ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਪਵਹਿ ਨ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੋਲੈ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੁਲਾਵਹਿ ਤਿਉ ਬੋਲੇ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ। ਗੁਰੂ ਦੀ ਗੋਦੀ ਵਿੱਚ ਬੈਠ ਕੇ ਜਗਤ ਪਿਤਾ ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਜਪਜੀ ਸਾਹਿਬ ਦੀ ਵਿਚਾਰ ਸਰਵਣ ਕਰ ਰਹੇ ਹੋ। ਜਿੰਨੀ ਕੁ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਆਪਾਂ ਉਨੀ ਵਿਚਾਰ ਕਰਦੇ ਹਾਂ। ਇਹ ਵਿਚਾਰ ਤਾਂ ਮੇਰਾ ਪਿਤਾ ਹੀ ਜਾਣਦਾ ਹੈਗਾ, ਜੋ ਸਾਖਸ਼ਾਤ ਆਪ ਨਰਾਇਣ ਕਲਾ ਧਾਰ ਜਗ ਮੈਂ ਪਰਵਰਿਓ। ਭਾਵੇਂ ਕਿ ਕਹਿੰਦੇ ਰਹੇ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸੜਾ ਕਰੀ। ਇਹ ਖਸਮ ਦੇ ਬੋਲ ਹੈ, ਪਰਮਾਤਮਾ ਦੇ ਬੋਲ ਹੈ। ਜਿੱਥੇ ਦੀ ਬੋਲੀ ਬੋਲੋਗੇ ਉੱਥੇ ਪਹੁੰਚ ਜਾਣਾ ਮਨੁੱਖ ਨੇ। ਆਪਾਂ ਚੌਦ੍ਹਵੀਂ ਪੌੜੀ ਤੱਕ ਵਿਚਾਰ ਕੀਤੀ ਹੈ ਤੇ ਪੰਦਰਵੀਂ ਪੌੜੀ ਦਾ ਮੂਲ ਪਾਠ ਬਾਬਾ ਜੀ ਨੂੰ ਆਪ ਜੀ ਨੇ ਸਰਵਣ ਕਰਾਇਆ। ਮਹਾਰਾਜ ਕਿਰਪਾ ਕਰਨ, ਆਪਣੀ ਛੜੀ ਸਿਰ ਤੇ ਰੱਖਣ ਤੇ ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ।
ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ। ਇਹ ਹੁਣ ਪੰਦਰਾਂ ਪੌੜੀਆਂ ਤੱਕ ਇੱਕ ਕਨਸੈਪਟ ਇੱਥੇ ਪੂਰਾ ਹੋ ਜਾਣਾ ਹੈਗਾ। ਇੱਕ ਜਿਹੜੀ ਸ਼ੁਰੂ ਤੋਂ ਲੜੀ ਬਣੀ ਹੈ ਨਾ, ਉਹ ਅਵਸਥਾ ਇਹ ਸਿਰੇ ਦੀ ਮੰਜ਼ਿਲ ਪਹੁੰਚ ਜਾਣੀ ਹੈ। ਕਿਹੜੇ ਕਿਹੜੇ ਪਹੁੰਚਣਗੇ ਉੱਥੇ ਮੁਕਤੀ ਨੂੰ, ਕਿਹੜੇ ਪਹੁੰਚਣਗੇ? ਜਿਨ੍ਹਾਂ ਨੇ ਉਹ ਪਹਿਲਾਂ ਮੂਲ ਮੰਤਰ ਦੇ ਨਾਲ ਮਨ ਜੋੜਿਆ। ਜਦੋਂ ਮੂਲ ਮੰਤਰ ਤੋਂ ਪ੍ਰਭਾਵਿਤ ਹੋ ਕੇ ਨਾਲ ਉੱਥੋਂ ਲੈ ਕੇ ਚੱਲਣਾ, ਪਹਿਲੇ ਮੂਲ ਮੰਤਰ ਤੋਂ ਜੁੜਨਾ ਕਿਹਦੇ ਨਾਲ ਹੈ? ਅਸੀਂ ਮੂਲ ਮੰਤਰ ਨਾਲ, ਮੁੱਢ ਨਾਲ।
ਮੂਲ ਮੰਤਰ ਨੂੰ ਉਚਾਰ ਕੇ ਫਿਰ ਚਾਅ ਪੈਦਾ ਹੋਇਆ ਮਿਲਣਾ ਇਹਦੇ ਨਾਲ, ਕਿਵ ਸਚਿਆਰਾ ਹੋਈਐ, ਕਿਉਂਕਿ ਉਹ ਸੱਚਾ ਹੈ, ਮਿਲਿਆ ਉਦੋਂ ਜਾਊਗਾ ਜਦੋਂ ਸਚਿਆਰਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਪਹਿਲਾ ਸਚਿਆਰ ਬਣਨ ਵਾਸਤੇ ਉਹਦੇ ਹੁਕਮ ਚ ਆਉਣਾ, ਰਜਾ ਚ ਆਉਣਾ। ਫਿਰ ਦੂਜਾ ਨਾਨਕ ਹੁਕਮੈ ਜੇ ਬੁੱਝੈ ਤਾਂ ਹਉਮੈ ਕਹਿ, ਹੁਕਮ ਦੀ ਸਮਝ ਆ ਕੇ ਆਪਦੀ ਹਉਮੈ ਛੱਡਣੀ। ਤੀਜਾ ਹੁਕਮੀ ਹੁਕਮ ਚਲਾਏ ਰਾਹ, ਸਮਝ ਆ ਜਾਣੀ ਸਾਰਾ ਬ੍ਰਹਿਮੰਡ ਉਹਦੇ ਹੁਕਮ ਚੱਲ ਰਿਹਾ ਹੈਗਾ। ਫਿਰ ਚੌਥਾ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ। ਇੱਥੇ ਵੀ ਮਹਾਰਾਜ ਕਿਹਨਾਂ ਦੱਸ ਗਏ ਵੀ ਮੁਕਤੀ ਇੱਥੇ ਹੀ ਹੋਣੀ ਹੈ। ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ, ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਸਚਿਆਰ ਹੋ ਜਾਣਾ। ਤੇ ਪ੍ਰੇਰਨਾ ਸਰੋਤ ਕੌਣ ਹੋਵੇ? ਪ੍ਰੇਰਨਾ ਚਾਹੀਦੀ ਹੈ ਉਹ ਗੁਰੂ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਵਤੀ ਮਾਈ, ਜੇ ਹੋਂ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਈ, ਗੁਰਾ ਇੱਕ ਦੇਹ ਬੁਝਾਈ। ਪ੍ਰੇਰਨਾ ਸਰੋਤ ਗੁਰੂ ਹੈ, ਗੁਰੂ ਤੋਂ ਸਮਝ ਆ ਸਕਦੀ ਹੈ। ਕਿਉਂ? ਨਾਨਕ ਸੋਧੇ ਸਿਮਰਤ ਵੇਦ ਪਾਰ ਬ੍ਰਹਮ ਗੁਰ। ਗੁਰੂ ਤੇ ਪਰਮਾਤਮਾ 'ਚ ਕੋਈ ਭੇਦ ਨਹੀਂ ਹੈ। ਗੁਰੂ ਜੋ ਬੋਲਦਾ ਉਹ ਖਸਮ ਦੇ ਬੋਲ ਬੋਲਦਾ, ਪਰਮਾਤਮਾ ਦੇ ਬੋਲ ਬੋਲਦਾ। ਹਉ ਆਪੋਂ ਬੋਲ ਨਾ ਜਾਣਦਾ ਮੈਂ ਕਹਿਆ ਸਭ ਹੁਕਮਾਉ ਜੀ। ਪ੍ਰੇਰਨਾ ਸਰੋਤ ਗੁਰੂ ਹੈ। ਫਿਰ ਛੇਵੀਂ ਪੌੜੀ 'ਚ ਦ੍ਰਿੜ ਕਰਾਉਂਦੇ ਨੇ, ਮੱਤ ਵਿੱਚ ਰਤਨ ਜਵਾਹਰ ਮਾਣਿਕ ਜੇ ਇੱਕ ਗੁਰ ਕੀ ਸਿੱਖ ਸੁਣੀ। ਉਹ ਸਿੱਖਿਆ ਨੂੰ ਦ੍ਰਿੜ ਕਰਨਾ ਹੈਗਾ ਤਾਂ ਕਿ ਮੱਤ ਦੇ ਵਿੱਚ ਉਹ ਗੁਣਾਂ ਰੂਪੀ ਰਤਨ ਆ ਜਾਣ। ਤੇ ਸੱਤਵੀਂ ਪੌੜੀ 'ਚ ਫਿਰ ਮਹਾਰਾਜ ਜੀ ਦ੍ਰਿੜ ਕਰਾਉਂਦੇ ਨੇਗੇ, ਤੇਹਾ ਕੋਈ ਨਾ ਸੁਝਈ ਜੇ ਉਹੇ ਜਿਹਾ ਹੋਰ ਹੈ ਵੀ ਕੋਈ ਨਹੀਂ, ਇਹ ਵੀ ਨਾਲ ਪੱਕਾ ਵਿਸ਼ਵਾਸ ਬਣ ਜੇ। ਫਿਰ ਚਾਰ ਪੌੜੀਆਂ ਸੁਣਨ ਦੀਆਂ ਤੇ ਚਾਰ ਪੌੜੀਆਂ ਗਾਹਾਂ ਮੰਨਣ ਦੀਆਂ। ਇਹ ਜਿਹੜਾ ਜੋ ਸਾਰਾ ਕੁਝ ਕਰਦਾ ਆਊਗਾ ਉਹਦੀ ਜਿਹੜੀ ਅਵਸਥਾ ਬਣਦੀ ਹੈ। ਮੰਨਣ ਦੀਆਂ ਪੌੜੀਆਂ ਵੀ ਤੁਸੀਂ ਵਿਚਾਰੋਗੇ ਨਾ, ਪਹਿਲੀ ਪੌੜੀ 'ਚ ਕਹਿੰਦਾ ਮੰਨੇ ਕੀ ਗਤ ਕਹੀ ਨਾ ਜਾਏ, ਉਹਦੀ ਗਤ ਕਹੀ ਨਹੀਂ ਜਾਂਦੀ। ਤੇ ਦੂਜੀ ਪੌੜੀ 'ਚ ਫਿਰ ਗੱਲ ਕੀਤੀ ਮੰਨੈ ਸੁਰਤ ਹੋਵੈ ਮਨ ਬੁੱਧ, ਉਹਦੇ ਵਾਸਤੇ ਸੁਰਤੀ ਗਿਆਨ ਚਾਹੀਦਾ ਹੈ। ਤੇ ਗਾਹਾਂ ਅਗਲੀ ਪੌੜੀ 'ਚ ਕਹਿੰਦਾ ਮੰਨੈ ਮਾਰਗ ਠਾਕ ਨਾ ਪਾਏ। ਜਦੋਂ ਅਸੀਂ ਰਸਤੇ ਤੇ ਤੁਰਨਾ ਉਦੋਂ ਸੁਰਤ ਚਾਹੀਦੀ ਹੈ ਨਾਲ। ਪਹਿਲਾਂ ਸੁਰਤ ਦਿੱਤੀ, ਫਿਰ ਮਾਰਗ ਦਿਖਾਇਆ, ਫਿਰ ਜਿਹੜੇ ਮਾਰਗ ਤੇ ਚੱਲੇ ਉਹ ਪਹੁੰਚ ਗਏ। ਮੰਨੈ ਧਰਮ ਸੇਤੀ ਸੰਬੰਧ, ਜਿਹਨਾਂ ਸੰਬੰਧ ਬਣ ਗਿਆ, ਕਿਉਂਕਿ ਪਹੁੰਚਣ ਵਾਸਤੇ ਮੰਜ਼ਿਲ ਤੈਅ ਕਰਨੀ ਪੈਂਦੀ ਹੈ। ਸਾਡਾ ਜੀਵਨ ਇੱਕ ਰਸਤਾ ਹੈਗਾ ਮਾਰਗ ਤੇ। ਇਹ ਪੰਥ ਸ਼ਬਦ ਇੱਥੋਂ ਹੀ ਬਣਿਆ, ਇੱਥੋਂ ਹੀ ਬਣਿਆ। ਜਿਹੜਾ ਉਹਤੇ ਤੁਰਦਾ ਉਹਨੂੰ ਕਹਿੰਦੇ ਪੰਥਕ। ਪੰਥ ਕੀ ਹੈ? ਰਸਤਾ, ਗੁਰੂ ਦਾ ਦੱਸਿਆ ਹੋਇਆ ਰਸਤਾ। ਮੰਨੈ ਮੱਗ ਨਾ ਚੱਲੈ ਪੰਥ ਨਾ, ਜਿਹੜਾ ਉਹਦੇ ਤੇ ਚੱਲਦਾ ਉਹਨੂੰ ਕਹਿੰਦੇ ਪੰਥਕ। ਉਹ ਫਿਰ ਜਿਹੜੇ ਚੱਲਦੇ ਚੱਲਦੇ ਜਿਨ੍ਹਾਂ ਦਾ ਸੰਬੰਧ ਬਣ ਗਿਆ, ਫਿਰ ਉਹਨਾਂ ਦੀ ਜਿਹੜੀ ਅਵਸਥਾ ਬਣਦੀ ਹੈ, ਮਹਾਰਾਜ ਕਹਿੰਦੇ ਮੰਨੈ ਪਾਵਹਿ ਮੋਖ ਦੁਆਰ, ਉਹ ਮੁਕਤੀ ਨੂੰ ਪ੍ਰਾਪਤ ਕਰ ਜਾਂਦੇ ਆ। ਕਾਹਤੋਂ? ਇਹ ਸੰਸਾਰ ਦੇ ਬੰਧਨਾਂ ਤੋਂ ਜਿਉਂਦੇ ਜੀ ਮੁਕਤ ਹੋ ਜਾਂਦੇ ਨੇ।
ਬੰਧਨ ਕਾਹਦੇ ਨੇ? ਮਹਾਰਾਜ ਕਹਿੰਦੇ ਨੇ ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਬੰਧਨ ਕਾਹਦੇ ਆ? ਔਗਣਾਂ ਦੇ ਬੰਧਨ ਹੈ। ਜਿੰਨੇ ਮਹਾਰਾਜ ਕਹਿੰਦੇ ਔਗਣ ਹੈ, ਓਨੇ ਹੀ ਗਲ 'ਚ ਬੰਧਨ ਪਏ ਹੋਏ। ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜੇ ਗੁਣ ਹੋਣ ਤਾਂ ਕੱਟੀਆਂ ਸੇ ਭਾਈ ਸੇ ਵੀਰ। ਜੇ ਗੁਣ ਕੀ ਆ ਮਨੁੱਖ ਦੇ? ਭਰਾ ਨੇ, ਵੀਰ ਨੇਗੇ। ਜੇ ਗੁਣ ਹੋਣ ਫਿਰ ਇਹ ਔਗਣਾਂ ਨੂੰ ਕੱਟਿਆ ਜਾਂਦਾ ਹੈਗਾ। ਤੇ ਜਿਹਦੇ ਕੱਟੇ ਜਾਂਦੇ ਨੇਗੇ, ਤੇ ਸੁਖਮਨੀ ਸਾਹਿਬ ਦਾ ਵਿਚਾਰ ਕੇ ਹੀ ਆਇਆ, ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ। ਅੱਖਾਂ ਮੁਕਤ ਹੋ ਗਈਆਂ, ਜੀਭ ਮੁਕਤ ਹੋ ਗਈ। ਰਸ ਮਿਥਿਆ ਨਾਹੀ, ਇਹ ਰਸਨਾ ਤੋਂ ਝੂਠ ਬੋਲਣਾ ਛੱਡਤਾ, ਮੁਕਤ ਹੋ ਗਈ ਇਹ, ਕਿ ਸੱਚ, ਕਿਉਂਕਿ ਸਚਿਆਰਾ ਹੋਣਾ ਹੈ। ਮਿਥਿਆ ਨਾਹੀ ਰਸਨਾ ਪਰਸ, ਮਨ ਮੈਂ ਪ੍ਰੀਤ ਨਿਰੰਜਨ ਦਰਸ, ਪਰ ਤ੍ਰੈ ਰੂਪ ਨਾ ਪੇਖੈ ਨੇਤਰ। ਅੱਖਾਂ ਪਵਿੱਤਰ ਹੋ ਗਈਆਂ, ਬੰਧਨ ਛੁੱਟ ਗਿਆ, ਪਰਾਇਆ ਰੂਪ ਮਾੜੀ ਨਿਗਾਹ ਨਾਲ ਨਹੀਂ ਦੇਖਦਾ। ਵੇਖ ਪਰਾਈਆਂ ਚੰਗੀਆਂ, ਮਾਵਾਂ ਧੀਆਂ ਭੈਣਾਂ ਜਾਣੇ। ਮਹਾਰਾਜ ਕਹਿੰਦੇ ਪਰਤਰੈ ਰੂਪ ਨਾ ਪੇਖੈ ਨੇਤਰ, ਸਾਧ ਕੀ ਟਹਿਲ ਸੰਤ ਸੰਗ ਹੇਤ। ਉਹਨਾਂ ਦੇ ਪਿਆਰਿਆਂ ਦੀ ਸੇਵਾ ਕਰਦਾ, ਸੰਗਤ ਕਰਦਾ ਹੈਗਾ। ਕਰਨ ਨਾ ਸੁਣੈ ਕਾਹੂ ਕੀ ਨਿੰਦਾ। ਕੰਨ ਪਵਿੱਤਰ ਹੋ ਗਏ, ਨਿੰਦਿਆ ਚੁਗਲੀ ਛੱਡਤੀ। ਇਹ ਸ਼ਰਵਣੋ ਮੇਰਿਓ ਸਾਚੈ ਸੁਣਨੈ ਨੋ ਪਠਾਏ, ਸਾਚੈ ਸੁਣਨੈ ਨੋ ਪਠਾਏ, ਸਰੀਰ ਲਾਏ ਸੁਣੋ ਸਤਬਾਣੀ। ਬੰਧਨ ਕੱਟੇ ਗਏ, ਗੁਰੂ ਦੀ ਬਾਣੀ ਨਾਲ ਜੁੜ ਗਿਆ। ਕਰਨ ਨਾ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ। ਕਦੋਂ ਨਹੀਂ ਸੁਣਨ ਹਟਾਂਗੇ, ਨਿੰਦਿਆ ਛੱਡਾਂਗੇ, ਜਦੋਂ ਸਮਝਾਂਗੇ ਇਹ ਔਗਣ ਤਾਂ ਮੇਰੇ 'ਚ ਵੀ ਹੈ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਨੜੈ ਗਿਰੀਬਾਨ ਮੈਂ। ਅੰਦਰ ਥੋੜ੍ਹਾ ਜਿਹਾ ਨੀਵਾਂ ਕਰਕੇ ਝਾਕ, ਅੰਦਰ ਕਿੰਨੇ ਔਗਣ ਹੈ। ਫਿਰ ਉਹ ਜਿਹੜੇ ਮੰਨਦੇ ਉੱਥੋਂ ਸ਼ੁਰੂ ਹੁੰਦੇ ਨੇ ਇੱਕ ਓੰਕਾਰ ਤੋਂ, ਫਿਰ ਉਹਨਾਂ ਦੇ ਜੀਵਨ ਦੀ ਗੱਲ ਹੈ, ਉਹ ਫਿਰ ਮੁਕਤ ਹੋ ਜਾਂਦੇ। ਕਰਨ ਨ ਸੁਣੈ ਕਾਹੂ ਕੀ ਨਿੰਦਾ, ਸਭ ਤੇ ਜਾਣੈ ਆਪਸ ਕੋ ਮੰਦਾ, ਗੁਰ ਪ੍ਰਸਾਦ ਵਿਖਿਆ ਪਰਹਰੈ। ਸਾਰੇ ਵਿਕਾਰ ਗੁਰੂ ਦੀ ਪ੍ਰਸਾਦ ਵਰਤਿਆ, ਇਹ ਕਲਾ ਗੁਰੂ ਦੀ ਵਰਤਣੀ ਹੈ, ਪ੍ਰਸਾਦ ਗੁਰੂ ਦਾ ਹੀ ਮਿਲਣਾ ਹੈਗਾ। ਤਾਂ ਹੀ ਬਾਰ-ਬਾਰ ਜਦੋਂ ਮੂਲ ਮੰਤਰ ਆਊਗਾ, ਜਿੱਥੇ ਵੀ ਆਊ ਨਾ, ਗੁਰਬਾਣੀ ਦਾ ਕੰਸੈਪਟ ਬਦਲੂਗਾ, ਉੱਥੇ ਇੱਕ ਓੰਕਾਰ ਸਤ। ਇਹ ਧਿਆਨ ਰੱਖਣਾ ਹੈ, ਮਾਰਗਦਰਸ਼ਕ ਕੀ ਹੈ, ਇਹ ਦਿਸ਼ਾ ਨਿਰਦੇਸ਼ ਹੈ ਵੀ ਧਿਆਨ ਇੱਕ ਵਾਰ ਰੱਖਣਾ ਹੈਗਾ। ਸ਼ਬਦ ਕੋਈ ਵੀ ਹੋਵੇ ਉਹ ਇੱਕ ਦਾ ਰਸਤਾ ਨਹੀਂ ਛੱਡਣਾ। ਗੁਰ ਪ੍ਰਸਾਦ ਵਿਖਿਆ ਪਰ ਜਿਹੜੇ ਸਾਰੇ ਵਿਕਾਰੀ ਨੇ ਉਹ ਗੁਰੂ ਦੀ ਕਿਰਪਾ ਨਾਲ ਛੱਡ ਦਿੱਤੇ। ਮਨ ਕੀ ਵਾਸਨਾ, ਮਨ ਤੇ ਜਿਹੜੀਆਂ ਮਨ ਦੀਆਂ ਵਾਸਨਾਵਾਂ ਸੀ ਸਾਰੀਆਂ ਦੂਰ ਹੋ ਗਈਆਂ। ਮਹਾਰਾਜ ਕਹਿੰਦੇ ਇੰਦਰੀ ਜਿੱਤ ਪੰਜ ਦੋਖ ਤੇ ਰਹਿਤ, ਇੰਦਰੀਆਂ ਨੂੰ ਵਸ ਕਰਕੇ ਪੰਜਾਂ ਦੋਖ ਤੋਂ ਜਿਹੜੇ ਰਹਿਤ ਹੋ ਗਿਆ। ਨਾਨਕ ਕੋਟ ਮਦੇ ਕੋ ਐਸਾ ਪਰਸ। ਫਿਰ ਉਹ ਆਪਣੇ ਜੀਵਨ ਦੇ ਵਿੱਚ ਵਿਕਾਰਾਂ ਨੂੰ ਠੱਲ ਪਾ ਦਿੰਦੇ ਨੇ ਤੇ ਉਹਦੇ ਹੁਕਮ ਦੀ ਸਮਝ ਆ ਜਾਂਦੀ ਹੈ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ, ਜੈਸੀ ਆਗਿਆ ਕੀਨੀ ਠਾਕੁਰ ਤਿਸ ਤੇ ਮੁਖ ਨਹੀਂ ਮੋੜਿਓ, ਸਹਿਜ ਆਨੰਦ ਰੱਖਿਓ ਗ੍ਰਹਿ ਭੀਤਰ, ਉਠ ਵਾਹੂ ਕੋ ਦੌਰਿਓ। ਜਿਹੜਾ ਹੁਕਮ ਆਇਆ ਗੁਰੂ ਦਾ, ਉੱਠ ਕੇ ਭੱਜ ਹੀ ਲਿਆ ਬਸ। ਆਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਓ, ਜੋ ਜੋ ਹੁਕਮ ਭਇਆ ਸਾਹਿਬ ਕਾ ਸੋ ਮਾਥੇ ਲੈ ਮਾਨਿਓ। ਉਹਦੇ ਹੁਕਮ ਚ ਆ ਗਏ, ਰਜ਼ਾ ਚ ਆ ਗਏ, ਵਾਹਿਗੁਰੂ ਜਿੱਥੇ ਤੁਸੀਂ ਰੱਖਿਆ ਉੱਥੇ ਠੀਕ ਹੈ, ਜੋ ਤੁਹਾਡਾ ਹੁਕਮ ਹੈ। ਜਿਹੜੇ ਉਹਦੀ ਰਜ਼ਾ ਚ ਆ ਜਾਂਦੇ ਨੇ, ਮਹਾਰਾਜ ਕਹਿੰਦੇ ਉਹ ਫਿਰ ਮੁਕਤੀ ਦਾ ਦੁਆਰਾ ਪਾ ਲੈਂਦੇ। ਮੰਨੈ ਪਾਵੈ ਮੋਖ ਦੁਆਰ, ਜਿਹਨੂੰ ਸੁਖਮਨੀ ਸਾਹਿਬ ਦੀ ਫਿਰ ਨੌਵੀਂ ਅਸ਼ਟਪਦੀ ਦਾ ਨਾ ਸੱਤਵਾਂ ਪਦ ਹੈਗਾ, ਪ੍ਰਭ ਕੀ ਆਗਿਆ ਆਤਮ ਹਿਤਾਵੈ। ਪ੍ਰਭੂ ਦੇ ਹੁਕਮ ਨੂੰ ਆਤਮਾ ਦੇ ਵਿੱਚ ਦ੍ਰਿੜ ਕਰ ਲਿਆ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਉਹ ਜੀਵਨ ਮੁਕਤ ਹੁੰਦਾ ਜਿਹਦਾ ਪਰਮਾਤਮਾ ਦਾ ਹੁਕਮ ਆਤਮਾ ਕਰਕੇ ਮੰਨ ਲਿਆ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ, ਤੈਸਾ ਹਰਖ ਤੈਸਾ ਉਸ ਸੋਗ। ਮਨਮੁਖ ਕੀ ਕਰਦਾ? ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਣ ਲੱਗਦਾ। ਜਦੋਂ ਕੁਝ ਮਿਲਦਾ ਇਹ ਨੱਚਦਾ ਟੱਪਦਾ ਹੈਗਾ, ਤੇ ਜਦੋਂ ਜਾਂਦਾ ਇਹ ਕੇਸ ਖਿਲਾਰ ਕੇ ਰੋਂਦਾ। ਤੇ ਜਿਹੜਾ ਉਹਦੇ ਭਾਣੇ 'ਚ ਆ ਗਿਆ, ਜਿਹਨੇ ਮੰਨ ਲਿਆ, ਮਹਾਰਾਜ ਕਹਿੰਦੇ ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹਿ ਨਾਹੀ ਵਿਯੋਗ। ਉਹ ਸਦਾ ਖੇੜੇ 'ਚ ਰਹਿੰਦਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੁੱਖ ਪਾਪ ਕਾ ਨਾਸ। ਤੇ ਕਦੇ ਵਿਯੋਗ ਹੁੰਦਾ ਹੀ ਨਹੀਂ ਉਹਨਾਂ ਜੀਵਨ ਦੇ ਵਿੱਚ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ, ਤੈਸਾ ਮਾਨ ਤੈਸਾ ਅਪਮਾ ਅਪਮਾਨ, ਤੈਸਾ ਰੰਕ ਤੈਸਾ ਰਾਜਾਨ। ਗਰੀਬ ਨੂੰ ਗਰੀਬ ਸਮਝ ਕੇ ਨਫ਼ਰਤ ਨਹੀਂ ਕਰਦਾ, ਰਾਜੇ ਤੋਂ ਭੈ ਕਰਕੇ ਝਿਪਦਾ ਨਹੀਂ ਹੈ। ਉਹ ਗਰੀਬ ਦੇ ਵਿੱਚ ਵੀ ਪਰਮਾਤਮਾ ਦਾ ਰੂਪ ਦੇਖਦਾ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਮਹਾਰਾਜ ਕਹਿੰਦੇ ਜੋ ਵਰਤਾਏ ਸਾਈ ਜੁਗਤ, ਜਿਹੜਾ ਕੁਛ ਵਾਹਿਗੁਰੂ ਵਰਤਾਉਂਦਾ ਹੈਗਾ ਉਹਦੇ ਵਿੱਚ ਹੀ ਆਨੰਦ ਲੈਂਦਾ। ਜੋ ਵਰਤਾਏ ਸਾਈ ਜੁਗਤ, ਨਾਨਕ ਉਹ ਪੁਰਖ ਕਹੀਐ ਜੀਵਨ ਮੁਕਤ। ਫਿਰ ਉਹ ਪੁਰਖ ਨੂੰ ਮਹਾਰਾਜ ਕਹਿੰਦੇ ਜੀਵਨ ਮੁਕਤ ਸਮਝੋ। ਮਹਾਰਾਜ ਕਹਿੰਦੇ ਜਿਹੜਾ ਉਹਦੇ ਇਹਨੂੰ ਮੰਨ ਲੈਂਦਾ ਸ਼ਬਦ ਨੂੰ, ਨਾਮ ਨੂੰ ਹਿਰਦੇ 'ਚ ਵਸਾ ਲੈਂਦਾ, ਫਿਰ ਉਹ ਮੁਕਤ ਹੋ ਜਾਂਦਾ ਹੈਗਾ, ਜਿਉਂਦੇ ਜੀ ਮੁਕਤ ਹੋ ਜਾਂਦਾ ਹੈਗਾ। ਮੰਨੈ ਪਰਿਵਾਰ ਹੈ ਸਾਧਾਰ। ਤੇ ਨਾਲ ਜਿਹੜਾ ਪਰਿਵਾਰ ਹੈ, ਇੱਕ ਸਾਡਾ ਬਿੰਦੀ ਪਰਿਵਾਰ ਹੈ, ਸਾਡੇ ਭੈਣ ਭਰਾ ਮਾਤਾ ਪਿਤਾ, ਇਹਨਾਂ ਦਾ ਵੀ ਭਲਾ ਹੁੰਦਾ ਹੈ। ਇੱਕ ਸਾਡਾ ਨਾਦੀ ਪਰਿਵਾਰ ਹੈ, ਅਸੀਂ ਸਾਰੇ ਨਾਦੀ ਪਰਿਵਾਰ ਆ, ਗੁਰੂ ਦੇ ਬਾਜ ਤੋਂ ਪੈਦਾ ਹੋਏ, ਇਹ ਨਾਦੀ ਪਰਿਵਾਰ ਹੈ। ਗੁਰਸਿੱਖਾਂ ਇੱਕੋ ਪਿਆਰ, ਗੁਰਮਿੱਤਾਂ ਪੁੱਤਾਂ ਭਾਈਆਂ। ਇੱਕ ਸਾਡਾ ਇਹ ਸਰੀਰ ਦਾ ਹੀ ਪਰਿਵਾਰ ਹੈ, ਸਾਡੇ ਇੰਦਰੇ ਕਰਮ ਇੰਦਰੇ ਗਿਆਨ, ਇਹ ਵੀ ਸਾਡਾ ਪਰਿਵਾਰ ਹੈ। ਜਿਹਨੂੰ ਮਹਾਰਾਜ ਨਾ ਬਾਰ-ਬਾਰ ਬੋਲ ਬੋਲ ਨਹੀਂ ਮਾਰਦੇ ਗੁਰੂ ਰਾਮ ਅਮਰਦਾਸ ਮਹਾਰਾਜ ਆਨੰਦ ਸਾਹਿਬ ਜੀ, ਕਦੇ ਕੰਨਾਂ ਨੂੰ ਕਹਿੰਦੇ ਨੇ, ਕਦੇ ਅੱਖਾਂ ਨੂੰ ਕਹਿੰਦੇ ਨੇ, ਕਦੇ ਰਸਨਾ ਨੂੰ ਕਹਿੰਦੇ ਨੇ, ਇਹ ਰਸਨਾ ਤੂੰ ਦਾ ਸਾ, ਇਹ ਵੀ ਪਰਿਵਾਰ ਹੈ। ਇਹ ਫਿਰ ਤਿੰਨੇ ਹੀ ਪਰਿਵਾਰ ਹੈ ਨਾ ਜਿਹੜੇ, ਇਹ ਸਾਰਿਆਂ ਦੇ ਵਿੱਚ ਸੁਧਾਰ ਆ ਜਾਂਦਾ ਹੈ।
ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਜਦੋਂ ਜੁੜ ਗਿਆ ਸਾਰੇ ਪਰਿਵਾਰ, ਬਿੰਦੀ ਵੀ ਨਾਦੀ ਵੀ, ਸਾਡਾ ਜਿਹੜਾ ਇੰਦਰਾ ਸਾਡੇ ਆਪ ਦਾ ਪਰਿਵਾਰ ਹੈ, ਜਿਹਨੂੰ ਮਹਾਰਾਜ ਕਹਿੰਦੇ ਨੇ ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ। ਆਨੰਦ ਸਾਹਿਬ ਦੇ ਵਿੱਚ ਮਹਾਰਾਜ ਕਹਿੰਦੇ ਨਾ, ਉਹ ਸਾਡੇ ਇੰਦਰੀਆਂ ਨੂੰ ਪ੍ਰੇਰਦੇ ਨੇ। ਮਨ ਚਾਉ ਭਇਆ ਪ੍ਰਭ ਆਗਮ ਸੁਣਿਆ, ਹਰ ਮੰਗ, ਐ ਮੇਰੇ ਗਿਆਨ ਇੰਦਰੀਓ ਕਰਮ ਇੰਦਰੀਓ, ਉਹਨੂੰ ਯਾਦ ਕਰੋ। ਮਨ ਚਾਉ ਪਿਆ ਪ੍ਰਭ ਆਗਮ ਸੁਣਿਆ, ਹਰ ਮੰਗਲ ਗਾਓ ਸਖੀ ਗ੍ਰਹਿ ਮੰਦਰ ਬਣਿਆ, ਹਰ ਗਾਓ ਮੰਗਲ ਨਿਤ ਸਖੀਏ, ਸੋਗ ਦੂਖ ਨਾ ਵਿਆਪੇ, ਗੁਰ ਚਰਨ ਲਾਗੇ ਦਿਨ ਸੁਭਾਗੇ, ਆਪਣਾ ਪਿਰ ਜਾਪੇ, ਅਨਹਤ ਬਾਣੀ ਗੁਰ ਸ਼ਬਦ ਜਾਣੀ, ਹਰ ਨਾਮ ਹਰ ਰਸ ਭੋਗੋ, ਕਹੇ ਨਾਨਕ ਪ੍ਰਭ ਆਪ ਮਿਲਿਆ ਕਰਨ ਕਾਰਨ ਜੋਗੋ। ਉਹਦੇ ਫਿਰ ਸਾਰੇ ਜੀਵਨ ਦੇ ਵਿੱਚ ਇਹ ਪਰਿਵਾਰ ਜਿਹੜਾ ਵੀ ਉਹਦੇ ਸੰਪਰਕ ਚ ਆਉਂਦਾ ਹੈ, ਉਹਨਾਂ ਨੂੰ ਵੀ ਇਹ ਵਿਕਾਰਾਂ ਤੋਂ ਮੁਕਤ ਕਰਾ ਦਿੰਦਾ ਹੈ।
ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਪਵਹਿ ਨਾ ਭਿਖ।
ਹਾਂ, ਫਿਰ ਮਹਾਰਾਜ ਕਹਿੰਦੇ ਪ੍ਰੇਰਨਾ ਸਰੋਤ ਵੀ ਚਾਹੀਦਾ, ਮੰਨੈ ਤਰੈ ਤਾਰੇ ਗੁਰ ਸਿੱਖ। ਫਿਰ ਪ੍ਰੇਰਨਾ ਸਰੋਤ ਹੈ ਗੁਰੂ। ਜਿਹੜੇ ਮੰਨਦੇ ਨੇ ਉਹ ਆਪ ਵੀ ਤਰਦੇ ਨੇ, ਗੁਰੂ ਦੇ ਨਾਲ ਲੱਗ ਕੇ ਜਿਹੜੇ ਸਿੱਖ ਨੇ ਉਹ ਵੀ ਤਰ ਜਾਂਦੇ ਨੇ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨਦਾ ਆਪ ਵੀ ਤਰਦਾ, ਜਿਹੜੇ ਨਾਲ ਲੱਗੇ ਉਹ ਵੀ ਤਰ ਜਾਂਦੇ ਨੇ। ਗੁਰ ਸਿੱਖ, ਗੁਰੂ ਦੇ ਰਾਰੇ ਨੂੰ ਔਂਕੜ ਹੈ, ਇਹ ਇੱਕ ਵਚਨ ਪੁਲਿੰਗ ਹੈ, ਤੇ ਸਿੱਖ ਦਾ ਖੱਖਾ ਮੁਕਤ ਹੈ, ਇਹਦਾ ਮਤਲਬ ਬਹੁ ਵਚਨ ਹੈ ਸਿੱਖ। ਫਿਰ ਪ੍ਰੇਰਨਾ ਸਰੋਤ ਗੁਰੂ ਹੈ, ਗੁਰੂ ਆਪ ਤਰਿਆ ਹੋਇਆ ਹੈ, ਜਿਹੜਾ ਗੁਰੂ ਦੇ ਨਾਲ ਲੱਗ ਜਾਂਦਾ ਹੈ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਫਿਰ ਉਹ ਵੀ ਤਰ ਜਾਂਦੇ ਨੇ। ਤਾਂ ਹੀ ਮਹਾਰਾਜ ਕਹਿੰਦੇ ਨੇ ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ ਸੋਈ ਭਲ ਮਾਨੋ। ਪ੍ਰੇਰਨਾ ਸਰੋਤ ਗੁਰੂ ਹੈ। ਫਿਰ ਉਹ ਜਿਹੜੇ ਗੁਰੂ ਦੇ ਨਾਲ ਲੱਗ ਜਾਂਦੇ ਨੇ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ, ਜੋ ਗੁਰ ਕਹੈ, ਜਿਹੜਾ ਕੁਝ ਗੁਰੂ ਕਹਿੰਦਾ ਹੈ, ਜੋ ਗੁਰ ਕਹੈ ਸੋਈ ਭਲ ਮਾਨੋ। ਕੀ ਹੋ ਮਹਾਰਾਜ? ਹਰ ਹਰ ਕਥਾ ਨਿਰਾਲੀ। ਫਿਰ ਕਥਾ ਹੀ ਨਿਰਾਲੀ ਹੋ ਜਾਣੀ ਹੈ, ਜੀਵਨ ਦਾ ਖੇੜਾ ਹੀ ਹੋਰ ਬਣ ਜਾਣਾ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਨਾਰਾਇਣ ਨਰਪਤ ਨਮਸਕਾਰੈ, ਐਸੇ ਗੁਰ ਕਉ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਉਹ ਕੌਣ ਤਾਰਦਾ? ਜਿਹੜਾ ਆਪ ਮੁਕਤ ਹੋਇਆ। ਮੇਰਾ ਗੁਰੂ ਵੀ ਮੁਕਤ ਹੈ ਤੇ ਜਿਹੜਾ ਉਹਦੇ ਨਾਲ ਤੁਰ ਜੁੜ ਜਾਂਦਾ ਹੈ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਨੇ ਗੁਰੂ ਸਿੱਖ ਸਿੱਖ ਗੁਰੂ ਹੈ, ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ। ਜਦੋਂ ਸਿੱਖ ਗੁਰੂ ਦੇ ਉਪਦੇਸ਼ ਤੇ ਤੁਰਦਾ ਹੈਗਾ, ਉਹਨੂੰ ਦ੍ਰਿੜ ਕਰਦਾ, ਫਿਰ ਗੁਰੂ ਤੇ ਸਿੱਖ ਇੱਕ ਹੋ ਜਾਂਦਾ। ਜਿਹਨੂੰ ਮੇਰਾ ਪਿਤਾ ਕਹਿੰਦਾ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਗੁਰੂ ਸਿੱਖ ਸਿੱਖ ਗੁਰੂ ਹੈ, ਏਕੋ ਗੁਰ ਉਪਦੇਸ਼ ਚਲਾਏ, RAM ਨਾਮ ਮੰਤਰ ਹਿਰਦੈ ਦੇਵੈ, ਨਾਨਕ ਮਿਲਣ ਸੋਇ। ਗੁਰੂ ਕਰਦਾ ਕੀ ਹੈ? ਪਰਮਾਤਮਾ ਦਾ ਨਾਮ ਰੂਪੀ ਮੰਤਰ ਹਿਰਦੇ 'ਚ ਦੇ ਦਿੰਦਾ। ਤੇ ਸਹਿ ਸੁਭਾਅ ਪਰਮਾਤਮਾ ਦੇ ਵਿੱਚ ਮਿਲਣਾ ਹੋ ਜਾਂਦਾ ਹੈਗਾ। ਉਹ ਫਿਰ ਜਿਹੜੇ ਗੁਰੂ ਦੇ ਲੜ ਲੱਗਦੇ ਨੇ ਉਹ ਆਪ ਵੀ ਤਰਦੇ ਨੇ ਤੇ ਜਿਹੜੇ ਸੰਗੀ ਹੁੰਦੇ ਨੇ ਉਹਨਾਂ ਦਾ ਵੀ ਨੂੰ ਵੀ ਤਾਰ ਲੈਂਦੇ ਨੇ। ਮੰਨੈ ਨਾਨਕ ਭਵੈ ਨਾ ਭਿੱਖ। ਫਿਰ ਉਹਨਾਂ ਦੀ ਜਿਹੜੀ ਮਨ ਦੀ ਭਟਕਣਾ ਹੈ ਉਹ ਵੀ ਸਾਰੀ ਦੂਰ ਹੋ ਜਾਂਦੀ ਹੈ। ਜਿਹੜੇ ਮੰਨਦੇ ਨੇ ਭਟਕਣਾ ਮੁੱਕ ਜਾਂਦੀ ਹੈ, ਬੇਮੁਹਤਾਜੀ ਮੁੱਕ ਜਾਂਦੀ ਹੈ, ਦਰ ਦਰ ਦੇ ਮੰਗਤੇ ਨਹੀਂ ਰਹਿੰਦੇ, ਕੇਵਲ ਇੱਕ ਤੇ ਟੇਕ ਆ ਜਾਂਦੀ ਹੈ। ਸਾਰੇ ਆਸਰੇ ਛੱਡ ਕੇ ਤੇ ਜਿਹਨੂੰ ਨੌਵੇਂ ਪਾਤਸ਼ਾਹ ਕਹਿੰਦੇ ਨੇ, ਮਾਈ ਮੈਂ ਧਨ ਪਾਇਓ ਹਰ ਨਾਮ, ਮਨ ਮੇਰੋ ਧਾਵਨ ਤੇ ਛੁਟਕਿਓ, ਕਰ ਬੈਠੋ ਬਿਸਰਾਮ। ਭਟਕਣਾ ਮੁੱਕ ਗਿਆ, ਹੁਣ ਕਿਸੇ ਦੰਭੀ ਪਖੰਡੀ ਕਬਰ ਦੁਬਿਧਾ ਨਾ ਪੜੋ, ਹਰ ਬਿਨ ਹੋਰ ਨਾ ਪੂਜੋ, ਮੜੈ ਮਸਾਣ ਨਾ ਜਾਈ। ਤ੍ਰਿਸ਼ਨਾ ਰਾਚ ਕਿਉਂ ਜਾਂਦਾ? ਤ੍ਰਿਸ਼ਨਾ ਹੈ, ਕੁਝ ਮਿਲ ਜੂਗਾ, ਆਹ ਪਖੰਡੀ ਕੋਲੋਂ ਮਿਲੂ, ਆਹ ਕਬਰ ਤੋਂ ਮਿਲੂਗਾ, ਆਹ ਪੀਰਖਾਨੇ ਚੋਂ ਮਿਲੂਗਾ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਮੈਂ ਪਰਾਏ ਘਰੇ ਨਹੀਂ ਜਾਂਦਾ, ਇੱਕ ਤੇ ਟੇਕ ਹੋ ਗਈ। ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾਂ, ਤ੍ਰਿਸ਼ਨਾ ਨਾਮ ਬੁਝਾਈ। ਜਦੋਂ ਨਾਮ ਨਾਲ ਜੁੜਦਾ ਹੈਗਾ ਫਿਰ ਜਿਹਨੂੰ ਨੌਵੇਂ ਪਾਤਸ਼ਾਹ ਕਹਿੰਦੇ ਨੇ, ਮਾਈ ਮੈਂ ਧਨ ਪਾਇਓ ਹਰ ਨਾਮ, ਮੈਂ ਪਰਮਾਤਮਾ ਦੇ ਨਾਮ ਰੂਪੀ ਧਨ ਨੂੰ ਪਾ ਲਿਆ, ਮਨ ਮੇਰੋ ਧਾਵਨ ਤੇ ਛੁਟਕਿਓ, ਕਰ ਬੈਠੋ ਵਿਸਰਾਮ। ਇਹ ਹੁਣ ਵਿਸਰਾਮ ਟਿਕਾ ਦੇ ਵਿੱਚ ਆ ਗਿਆ, ਕਿਉਂ? ਪਰਮਾਤਮਾ ਦੇ ਨਾਮ ਨਾਲ ਜੁੜ ਗਿਆ। ਫਿਰ ਉਹ ਭਟਕਣਾ ਜਿਹੜੀ ਉਹਨਾਂ ਦੀ ਮੁੱਕ ਜਾਂਦੀ ਹੈ ਤੇ ਮੰਗਣ ਦੀ ਬਿਰਤੀ ਖਤਮ ਹੋ ਜਾਂਦੀ ਹੈ। ਭਵੈ ਨਾ ਭਿੱਖ। ਭਟਕਦਾ ਕਿਉਂ ਹੈ? ਭਿੱਖਿਆ ਮੰਗਣ ਵਾਸਤੇ ਜਾਂਦਾ, ਕਿਸੇ ਮਨੁੱਖ ਕੋਲੇ ਵੀ ਜਾਂਦਾ ਹੈ, ਕਿਸੇ ਧਾਰਮਿਕ ਆਗੂ ਕੋਲੇ ਜਾਂਦਾ ਹੈ, ਭਿੱਖਿਆ ਕਰਕੇ ਜਾਂਦਾ। ਸਿੱਖ ਨੂੰ ਕੀ ਬਣਾਇਆ? ਇਨ ਗਰੀਬ ਸਿੱਖਣ ਕੋ ਦਊ ਪਾਤਸ਼ਾਹੀ। ਅੱਜ ਤਾਂ ਬਦਕਿਸਮਤੀ ਹੈ ਵੀ ਸਿੱਖਾਂ ਨੂੰ ਕਾਪੀਆਂ ਦਿਓ ਤਾਂ ਸਿੱਖ ਬਣਨਗੇ, ਇਹਨਾਂ ਨੂੰ ਪੜ੍ਹਾ ਦਿਓ। ਨਹੀਂ ਨਹੀਂ ਨਹੀਂ, ਸਿੱਖ ਉਹਨੇ ਬਣਨਾ ਜਿਹਨੇ ਸਿਰ ਦੇਣਾ ਹੈਗਾ। ਜਿੱਦੇ ਸਿੱਖ ਬਣ ਗਿਆ ਉਹਦੀ ਕੋਈ ਮੰਗ ਨਹੀਂ, ਉਹ ਦੂਜੇ ਨੂੰ ਖਵਾਉਣ ਵਾਲਾ ਬਣੂਗਾ, ਹੱਥ ਐਂ ਬਣਨਾ ਸਿੱਖ ਦਾ। ਜਿੱਦੇ ਤੁਸੀਂ ਅੰਮ੍ਰਿਤਪਾਨ ਕਰ ਲਿਆ, ਤੁਹਾਡੀਆਂ ਇੱਛਾਵਾਂ ਗੁਰੂ ਨੇ ਪੂਰੀਆਂ ਕਰਨੀਆਂ, ਬੰਦੇ ਨੇ ਨਹੀਂ ਕਰਨੀਆਂ। ਉਹਦੀ ਮੰਗਣ ਦੀ ਬਿਰਤੀ ਖਤਮ ਕਰਦਾ ਗੁਰੂ। ਪਦਾਰਥ ਬਹੁਤ ਹੁੰਦੇ ਵੀ ਲੋਕ ਮੰਗਤੇ ਐ, ਵੱਡੇ ਵੱਡੇ ਪਦਾਰਥਾਂ ਵਾਲੇ ਵੀ ਮੰਗਤੇ ਐ, ਉਹਦੀ ਜਿਹੜੀ ਬਿਰਤੀ ਹੈ ਮੰਗਤੇ ਵਾਲੀ ਉਹ ਗੁਰੂ ਖਤਮ ਕਰਦਾ, ਪਾਤਸ਼ਾਹ ਬਣਾਉਂਦਾ ਹੈਗਾ। ਉਹਦੇ ਅੰਦਰ ਬਿਰਤੀ ਦੇਣ ਦੀ ਪੈਦਾ ਹੁੰਦੀ ਹੈ। ਘਾਲ ਖਾਏ ਕਿਛ ਹੱਥੋਂ ਦੇ, ਉਹ ਘਾਲਣਾ ਕਰਦਾ ਮੈਂ ਕਿਰਤ ਕਰੂੰਗਾ, ਮੈਂ ਗਵਾਂਢੀ ਨੂੰ ਵੀ ਛਕਾਊਂਗਾ, ਲੋੜਵੰਦ ਨੂੰ ਛਕਾਊਂਗਾ। ਇਹ ਸਿੱਖ ਹੈ ਜਿਹੜਾ ਕਹਿੰਦਾ ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ। ਉਹ ਜਿਹਨੂੰ ਕਾਪੀਆਂ ਦਿਓਗੇ ਅਗਲੇ ਦਿਨ ਜਿਹਨੇ ਵਰਦੀ ਦਿੱਤੀ ਉੱਥੇ ਚਲੇ ਜਾਣਾ ਹੈ। ਧਰਮ ਕਦੇ ਵੀ ਮਾਇਆ ਨਾਲ ਨਹੀਂ ਚੱਲਦਾ, ਧਰਮ ਪ੍ਰੇਮ ਦਾ ਮਾਰਗ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਸਾਹਿਬ ਨੇ ਨਹੀਂ ਕਿਹਾ ਸੀਗਾ ਤੁਹਾਨੂੰ ਜਗੀਰਾਂ ਦੇਵਾਂਗੇ, ਗੁਰੂ ਸਾਹਿਬ ਨੇ ਕਿਹਾ ਸੀ ਇੱਕ ਸਿਰ ਦੀ ਲੋੜ ਹੈ, ਕੋਈ ਉੱਠੋ।
ਤੇ ਸਿਰ ਮੰਗ ਕੇ ਅੰਮ੍ਰਿਤ ਪਾਨ ਕਰਾਇਆ ਸੀ। ਇਹ ਤਾਂ ਨਿਰਾਲਾ ਹੀ ਰਸਤਾ ਹੈਗਾ। ਪਰ ਜਦੋਂ ਸਮਾਜ ਦੇ ਵਿੱਚ ਮਾਇਆ ਦਾ ਪ੍ਰਭਾਵ ਹੋਵੇ, ਐਦਾਂ ਲੱਗਦਾ ਵੀ ਮਾਇਆ ਵਾਲੇ ਜਿਹੜੇ ਕਾਪੀਆਂ ਕਿਤਾਬਾਂ ਤੇ ਸਿੱਖ ਬਣਨਗੇ, ਉਹ ਜਿੱਦੇ ਉਹਨਾਂ ਨੇ ਕੋਈ ਹੋਰ ਦੇਤਾ ਉਹਦੇ ਉੱਧਰ ਚਲੇ ਜਾਣਗੇ, ਉਹਦਾ ਕੋਈ ਕਿਰਦਾਰ ਨਹੀਂ ਹੁੰਦਾ। ਜਿੱਦੇ ਗੁਰੂ ਨੇ ਸਿੱਖ ਤੇ ਕਿਰਪਾ ਕੀਤੀ, ਇਹਨੂੰ ਮੰਗਤੇ ਤੋਂ ਪਾਤਸ਼ਾਹ ਬਣਾ ਦੇਣਾ, ਲੈਣ ਦੀ ਬਿਰਤੀ ਖਤਮ ਕਰਨੀ ਹੈ, ਦੇਣ ਦੀ ਬਿਰਤੀ ਕਰਨੀ ਹੈ। ਉਹਦੀ ਫਿਰ ਜਿਹੜੀ ਮੰਗਣ ਦੀ ਬਿਰਤੀ ਹੈ ਕਿਹੜੀ, ਜਿਨ੍ਹਾਂ ਨੇ ਸਾਰਾ ਕੁਝ ਇੱਕ ਓੰਕਾਰ ਤੋਂ ਲੈ ਕੇ ਕਮਾਉਂਦੇ ਆਉਂਦੇ ਨੇ ਚੌਦਾਂ ਪੌੜੀਆਂ ਤੱਕ, ਉਹ ਫਿਰ ਉਹਨਾਂ ਦੀ ਬਿਰਤੀ ਬਣ ਜਾਂਦੀ ਹੈ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਫਿਰ ਉਹ ਗੁਰੂ ਤੋਂ ਮੰਗਦੇ ਨੇ ਤੇ ਗੁਰੂ ਵੀ ਉਹ ਜਿਹੜਾ ਕੋਈ ਮੰਗਦਾ ਉਹੀ ਦੇ ਦਿੰਦਾ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਹੋਈ, ਪਰਮਾਤਮਾ ਆਪ ਹੀ ਹਿਰਦੇ 'ਚ ਵਸ ਗਿਆ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ। ਨਾਮ ਰੰਗ ਇਹ ਮਨ ਤ੍ਰਿਪਤਾਨਾ, ਬਹੁਰ ਨ ਕਤਹੂੰ ਧਾਵੋ ਰੇ। ਨਾਮ ਦੇ ਰੰਗ ਨਾਲ ਮੇਰਾ ਮਨ ਤ੍ਰਿਪਤ ਹੋ ਗਿਆ, ਹੁਣ ਭਟਕਣੇ ਮੁੱਕੀ। ਬਹੁਰ ਨ ਕਤਹੂੰ ਧਾਵੋ ਰੇ। ਹਮਰਾ ਠਾਕੁਰ ਸਭ ਤੇ ਉੱਚਾ, ਉਹ ਸਾਰਿਆਂ ਤੋਂ ਵੱਡਾ ਮੇਰਾ ਪਰਮਾਤਮਾ ਹੈ, ਮੈਂ ਉਹਦੇ ਨਾਲ ਜੁੜ ਗਿਆ। ਬੰਦਿਆਂ ਦੀ ਮੁਥਾਜੀ ਮੁੱਕ ਗਈ। ਹਮਰਾ ਠਾਕੁਰ ਸਭ ਤੇ ਉੱਚਾ, ਰਹਿਣ ਦਿਨ ਤਿਸ ਗਾਵੋ ਰੇ। ਖਿਨ ਮੈਂ ਥਾਪਣ ਖਿਨ ਮੈਂ ਥਾਪ ਉਥਾਪਣ ਹਾਰਾ, ਤਿਸ ਤੇ ਤੁਜੈ ਰੱਬ। ਉਹ ਜਿਹੜਾ ਖਿਨ ਦੇ ਵਿੱਚ ਥਾਪਣ ਵਾਲਾ ਤੇ ਉਥਾਪਣ ਵਾਲਾ ਮੇਰਾ ਵਾਹਿਗੁਰੂ ਹੈ, ਮੈਂ ਉਹਦੇ ਨਾਲ ਜੁੜ ਗਿਆ। ਜਦੋਂ ਉਹਦੇ ਨਾਲ ਜਿਹੜਾ ਮਨੁੱਖ ਜੁੜ ਗਿਆ, ਉਹ ਆਪ ਵੀ ਤਰਦਾ, ਸਾਰਿਆਂ ਨੂੰ ਤਾਰ ਲੈਂਦਾ, ਫਿਰ ਉਹਦੀਆਂ ਜਿਹੜੀਆਂ ਸਾਰੀਆਂ ਭਟਕਣਾ ਉਹ ਵੀ ਮੁੱਕ ਜਾਂਦੀਆਂ ਨੇ। ਪਰ ਇਹ ਹੁੰਦਾ ਕਿੱਦਾਂ ਹੈ?
ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ ਨਿਰੰਜਨ ਹੋਏ, ਇਹੋ ਜਿਹਾ ਮੇਰਾ ਨਾਮ ਉਹ ਮੇਰੇ ਵਾਹਿਗੁਰੂ ਦਾ ਜਿਹੜਾ ਕਾਲਕ ਤੋਂ ਰਹਿਤ ਹੈ। ਜੇ ਕੋ ਮਨ ਜਾਣੈ, ਜਿਹੜਾ ਵੀ ਮਨੁੱਖ ਉਹ ਪਰਮਾਤਮਾ ਦੇ ਨਾਮ ਨੂੰ, ਹੁਕਮ ਨੂੰ, ਰਜਾ ਨੂੰ ਮਨ ਵਿੱਚ, ਇੱਥੇ ਮੰਮੇ ਦਾ ਪਹਿਲੇ ਤੇ ਟਿੱਪੀ ਹੈ, ਇਹਦਾ ਮਤਲਬ ਮਨ ਮੰਨਣਾ ਕਰਦਾ ਹੈ। ਅਗਲੇ ਮੰਮੇ ਨੂੰ ਸਿਹਾਰੀ ਹੈ, ਇਹਦਾ ਮਤਲਬ ਮਨ ਵਿੱਚ, ਆਪਣੀ ਆਤਮਾ ਵਿੱਚ ਜਿਹੜਾ ਗੁਰੂ ਦੇ ਸ਼ਬਦ ਨੂੰ, ਨਾਮ ਨੂੰ ਮੰਨ ਲੈਂਦਾ, ਫਿਰ ਉਹਦੀ ਇਹ ਵਸਤੀ ਬਣਦੀ ਹੈ, ਉਹ ਸਾਰੇ ਵਿਕਾਰਾਂ ਦੇ ਵਿੱਚੋਂ ਮੁਕਤ ਹੋ ਜਾਂਦਾ ਹੈ। ਤੇ ਫਿਰ ਅੱਗੇ ਬਣੂਗਾ ਕੀ, ਅਗਲੀ ਪੌੜੀ ਵਿਚਾਰਾਂਗੇ। ਪੰਚ ਪ੍ਰਧਾਨ, ਪੰਚ ਪਰਵਾਨ, ਪੰਜ, ਉਹ ਫਿਰ ਪੰਚ ਬਣਦਾ ਹੈਗਾ। ਤਾਂ ਤੇ ਆਪਾਂ ਵੀ ਮਹਾਰਾਜ ਕਿਰਪਾ ਕਰਨ, ਉਹਦੇ ਗੁਣ ਜ਼ਰੂਰ ਗਾਈਏ, ਹੈ ਨਾ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਟਾਈਮ ਵੀ ਹੋ ਗਿਆ, ਇੱਕ ਵਾਰ ਪਾਠ ਜ਼ਰੂਰ ਕਰ ਲਈਏ, ਹੈ ਨਾ, ਛੋਟਾ ਹੀ ਹੈ, ਪੜ੍ਹ ਲਓ ਸਾਰੇ।
ਮੰਨੈ ਪਾਵਹਿ ਮੋਖ ਦਵਾਰ,
ਮੰਨੈ ਪਾਵਹਿ ਮੋਖ ਦਵਾਰ।
ਮੰਨੈ ਪਰਵਾਰੈ ਸਾਧਾਰ,
ਮੰਨੈ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ,
ਮੰਨੈ ਤਰੈ ਤਾਰੇ ਗੁਰ ਸਿੱਖ।
ਮੰਨੈ ਨਾਨਕ ਭਵੈ ਨਾ ਭਿਖ।
ਮੰਨੈ ਨਾਨਕ ਭਵਹਿ ਨਾ ਭਿਖ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਇ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਇ।
ਐਸਾ ਨਾਮ ਨਿਰੰਜਨ ਹੋਏ,
ਐਸਾ ਨਾਮ ਨਿਰੰਜਨ ਹੋਇ।
ਜੇ ਕੋ ਮਨ ਜਾਣੈ ਮਨ ਕੋਏ।
ਜੇ ਕੋ ਮਨ ਜਾਣੈ ਮਨ ਕੋਇ।
ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਮੁਆਫੀ। ਜਿੰਨੀ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਆਪਾਂ ਉਨੀ ਵਿਚਾਰ ਕਰਦੇ ਨੇ। ਅਨੇਕਾਂ ਭੁੱਲਾਂ ਹੋ ਜਾਂਦੀਆਂ, ਭੁੱਲਾਂ ਗਲਤੀਆਂ ਮੇਰੀ ਝੋਲੀ 'ਚ ਪਾ ਦੇਣੀਆਂ। ਸ਼ਬਦ ਗੁਰੂ ਕਾ ਜਾਣ ਕੇ ਹਿਰਦੇ 'ਚ ਵਸਾ ਲੈਣਾ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਵਾਹਿਗੁਰੂ, ਸਤਿਨਾਮ।